ਇੱਥੇ ਤੁਸੀਂ ਦੇਖ ਰਹੇ ਹੋ ਜਿਵੇਂ ਨੌਜਵਾਨਾਂ ਦੇ ਵੱਲੋਂ ਬਹੁਤ ਜ਼ਿਆਦਾ ਧੱਕਾ ਕੀਤਾ ਜਾ ਰਿਹਾ। ਡਬਲ ਡਬਲ ਦੇਖੋ ਟਰੈਕਟਰਾਂ, ਦੇਖੋ ਤੁਸੀਂ ਦੇਖ ਰਹੇ ਹੋ, ਹੁੱਲੜਬਾਜੀ ਨਹੀਂ ਤਾਂ ਹੋਰ ਕੀ ਆ? ਉਹ ਰੋਕ ਲਓ ਓਏ, ਆਹ ਦੇਖੋ, ਇਹ ਹੁੱਲੜਬਾਜੀ ਨਹੀਂ ਹੋਰ ਕੀ ਆ? ਇਹ ਇਹ ਹੁੱਲੜਬਾਜੀ ਨਹੀਂ ਹੋਰ ਕੀ ਹੈ? ਇੱਥੇ ਫਤਿਹਗੜ੍ਹ ਸਾਹਿਬ ਦੀ ਜਿਹੜੀ ਸ਼ਹਾਦਤ ਨੂੰ ਇਹ ਆਏ ਨੇ। ਆਹ ਦੇਖੋ ਟਰਾਲੀਆਂ ਫਸਾਤੀਆਂ ਇੱਥੇ। ਆਹ ਦੇਖੋ ਤੁਸੀਂ ਦੇਖ ਰਹੇ ਹੋ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇਹ ਸ਼ਹੀਦੀ ਦਿਹਾੜਿਆਂ ਨੂੰ ਆਏ ਨੇ ਸਮਰਪਿਤ ਜਾਂ ਇਹ ਹੁੱਲੜਬਾਜੀ ਕਰਨ ਆਏ ਨੇ? ਦੇਖੋ ਤੁਸੀਂ, ਆਹ ਦੇਖੋ ਪਿੱਛੇ ਦੇਖੋ ਟਰਾਲੀਆਂ ਪਿੱਛੇ ਸੰਗਤ ਦੇਖੋ, ਬਿਲਕੁਲ ਵੀ ਕਿਸੇ ਦੀ ਬਾਰ-ਬਾਰ ਅਨਾਉਂਸਮੈਂਟ ਇੱਧਰੋਂ ਬਾਈ ਹੁਰੀ ਕਰ ਰਹੇ ਨੇ, ਪਰ ਕਿਸੇ ਦੀ ਕੋਈ ਗੱਲ ਨਹੀਂ ਮੰਨੀ ਜਾ ਰਹੀ। ਤੁਸੀਂ ਇੱਧਰ ਦੇਖ ਰਹੇ ਹੋ, ਦੇਖੋ ਜੇ ਉੱਪਰੋਂ ਕੋਈ ਕਹਿੰਦਾ ਤਾਂ ਉੱਪਰੋਂ ਬਹਿਸ ਕਰਦੇ ਨੇ, ਜ਼ੁਬਾਨ ਲੜਾਉਂਦੇ ਨੇ। ਤੁਸੀਂ ਇਹ ਦੇਖ ਰਹੇ ਹੋ ਜਿਹੜੀ ਮੈਂ ਤੁਹਾਨੂੰ ਇੱਥੇ ਦਿਖਾ ਰਿਹਾ Leading Punjab ਦੇ ਉੱਪਰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਦੇਖੋ।
ਹੁੱਲੜਬਾਜੀ ਨਾ ਕਰੋ ਵੀਰ।
ਇਹ ਹੁੱਲੜਬਾਜੀ ਨਹੀਂ ਤਾਂ ਕੀ ਹੈ? ਜੇ ਅਸੀਂ ਬੋਲਦੇ ਆ, ਜੇ ਮੀਡੀਆ ਕਰਮੀ ਬੋਲਦੇ ਨੇ ਤਾਂ ਇਹੀ ਨੌਜਵਾਨ ਉਹਨਾਂ ਦੇ ਗਲ ਪੈਂਦੇ ਨੇ। ਜੇ ਮੀਡੀਆ ਕਰਮਚਾਰੀ ਜੇ ਇਹ ਗੱਲ ਬੋਲਦੇ ਨੇ ਤਾਂ ਇਹ ਮੀਡੀਆ ਕਰਮੀਆਂ ਦੇ ਗਲ ਪੈਂਦੇ ਨੇ।
ਵੀਰੇ ਰੋਕ
ਜੇ ਇਹਨਾਂ ਨੂੰ ਮੀਡੀਆ ਕਰਮੀ ਜਾਂ ਨੌਜਵਾਨਾਂ ਵੱਲੋਂ ਵਾਰੀ-ਵਾਰੀ ਅਪੀਲ ਕੀਤੀ ਜਾ ਰਹੀ ਆ, ਪਰ ਹਲੇ ਵੀ ਕਿਸੇ ਦੀ ਗੱਲ ਮੰਨਣ ਵਾਸਤੇ ਮਨਜ਼ੂਰ ਨਹੀਂ।
ਉਹ ਬਾਈ
ਇਹ ਕਿਸੇ ਵੀ ਗੱਲ ਨੂੰ ਮੰਨਣ ਵਾਸਤੇ ਮਨਜ਼ੂਰ ਨਹੀਂ। ਫਿਰ ਕਹਿੰਦੇ ਨੇ ਤੁਸੀਂ ਹੁੱਲੜਬਾਜੀ ਨਹੀਂ ਕਰਦੇ।
ਹੋਰ ਹੋਰ
ਬਾਰ-ਬਾਰ ਹੀ ਅਨਾਉਂਸ ਕੀਤਾ ਜਾਂਦਾ ਵੀ ਬੜੀ ਸ਼ਰਮ ਵਾਲੀ ਗੱਲ ਆ, ਬਾਰ-ਬਾਰ ਅਨਾਉਂਸ ਕੀਤਾ ਜਾਂਦਾ।
ਬਣੋ ਯਾਰ ਤੁਸੀਂ।
ਤੁਸੀਂ ਸੇਵਾ ਕਰ ਰਹੇ ਕੀ ਕਰ ਰਹੇ ਤੁਸੀਂ ਉਰੇ?
ਇਹ ਸ਼ੀਸ਼ਾ ਯਾਰ ਪਾਵਨ ਧਰਤੀ ਹੈ, ਤੁਸੀਂ ਹੁੱਲੜਬਾਜੀ
ਖੜ ਜਾ ਯਾਰ, ਇੱਕ ਪਾਗਲਾ ਤੂੰ ਤਾਂ ਸਿਆਣਾ ਬਣਾ ਬਣ ਯਾਰ ਮਾੜਾ ਮੋਟਾ।
ਬੰਦ ਕਰ ਲੈ ਮੇਰੇ ਵੀਰ, ਇੱਕ ਲਾਈਨ ਨਿਕਲ ਲੈਣ ਤੇ ਤੂੰ ਬੰਦ ਕਰ ਲੈ, ਤੇਰੇ ਪਿੱਛੇ ਸਾਰੇ ਖੜੇ ਨੇ, ਬੰਦ ਕਰ ਲੈ ਦੱਸ।
ਯਾਰ ਜੇ ਤੂੰ ਖੜੇਗਾ ਤੇਰੇ ਪਿੱਛੇ ਚਾਰ ਨੇ ਹੋਰ ਖੜੀਆਂ ਮੇਰਾ ਵੀਰ, ਉਹ ਦੇਖੋ।
ਬਾਰ-ਬਾਰ ਬਾਈ ਹੁਰਾਂ ਵੱਲੋਂ ਅਨਾਉਂਸਮੈਂਟ ਕੀਤੀ ਜਾ ਰਹੀ ਆ, ਪਰ ਪਹਿਲਾਂ ਵੀ ਇਸ
ਗੱਡੀ ਦਾ ਟੁੱਟ ਗਿਆ ਵੀਰੇ, ਨੁਕਸਾਨ ਆਪਣਾ ਹੀ ਹੈ, ਕਿਸੇ ਦਾ ਨਹੀਂ ਹੈਗਾ।
ਕੀ ਜਾ ਰਹੇ ਹੋ ਯਾਰ ਤੁਸੀਂ? ਕਿਹੜੇ ਕੰਮ ਆਉਂਦੇ ਹੋ ਤੁਸੀਂ? ਕੀ ਕਰਦੇ ਹੋ ਯਾਰ ਤੁਸੀਂ?
ਵੀਰੇ ਫਤਿਹਗੜ੍ਹ ਸਾਹਿਬ ਆਏ ਹੋ ਤੁਸੀਂ, ਇੱਥੋਂ ਆਪਾਂ ਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਿਉਂ ਹੋਈ ਤੇ ਕੀ ਸਿੱਖਿਆ ਮਿਲਦੀ ਆ?
ਇਹਦੇ ਨਾਲ ਕਰੋ ਗੱਲ ਬਾਬਾ ਜੀ।
ਨਹੀਂ, ਤੁਸੀਂ ਦੱਸ ਦਿਓ, ਤੁਹਾਨੂੰ ਪਤਾ ਨਹੀਂ? ਪੰਜਾਬੀ ਪੜ੍ਹੀ ਨਹੀਂ?
ਪੜ੍ਹੀ ਆ, ਪੜ੍ਹੀ।
ਫਿਰ ਇਤਿਹਾਸ ਦੇ ਵਿੱਚ ਤਾਂ ਪੜ੍ਹਿਆ, ਪੰਜਾਬੀ ਆ ਯਾਰ ਆਪਾਂ।
ਬੰਦਾ ਇਹ ਹੈ।
ਸਾਹਿਬਜ਼ਾਦਿਆਂ ਦੀ ਸ਼ਹਾਦਤ ਤਾਂ ਪਤਾ ਹੀ ਆਪਾਂ ਨੂੰ।
ਨਹੀਂ, ਮੈਂ ਗੱਲ ਕਰਨੀ।
ਨਹੀਂ ਕਰਨੀ? ਤੁਸੀਂ ਦੱਸ ਦਿਓ ਵੀਰੇ। ਹੈ ਨਹੀਂ ਪਤਾ?
ਬਾਬਾ ਜੀ ਪਤਾ ਸਾਰਿਆਂ ਨੂੰ, ਬਸ ਸੰਗਣ ਸੰਗਣ ਦੇ ਗੱਲ।
ਨਹੀਂ, ਸੰਗਣ ਦੀ ਗੱਲ ਨਹੀਂ, ਜੇ ਕਿਸੇ ਦਾ ਵਿਆਹ ਸ਼ਾਦੀ ਹੋਵੇ ਉੱਥੇ ਤਾਂ ਸੰਗਦੇ ਨਹੀਂ ਆਪਾਂ। ਨਹੀਂ ਪਤਾ, ਸੰਗ ਗਏ ਜੀ ਮੁੰਡੇ। ਮੈਂ ਮਨਪ੍ਰੀਤ ਸਿੰਘ, ਮੇਰੇ ਨਾਲ ਕੈਮਰਾਮੈਨ ਹਰਪ੍ਰੀਤ ਸਿੰਘ, ਅਸੀਂ ਇਸ ਸਮੇਂ ਫਤਿਹਗੜ੍ਹ ਸਾਹਿਬ ਮੌਜੂਦ ਹਾਂ। ਧੰਨਵਾਦ।